ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, ਸੰਦੀਪ ਡੇ ਮੈਂ ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਅੱਜ ਬਾਈ ਸਰਵਨ ਸਿੰਘ ਜੀ ਮਾਲ ਲੈ ਕੇ ਆ ਰਹੇ ਜੀ ਹਰਿਆਣਾ ਤੇ ਮਤਲਬ ਕਿ ਮਾਲਵੇ ਤੋਂ, ਤੇ ਮੇਰੇ ਪਿੰਡ ਤੋਂ ਜਾਂਦੇ ਪਏ ਸੀ, ਕਿਉਂਕਿ ਹੁਣ ਤੁਹਾਨੂੰ ਪਤਾ ਉਹ ਅਪਡੇਟ ਹੋਣਾ ਜ਼ਰੂਰੀ ਆ ਕਿ ਨਹੀਂ, ਕਿਉਂਕਿ ਪਹਿਲਾਂ ਰਾਜਸਥਾਨ ਸੀ, ਹੁਣ ਹਰਿਆਣਾ, ਚਲੋ ਗਾਂਹ ਦੀ ਗਿਆ ਹੁਣ। ਬਾਈ ਜੀ ਫਿਰ ਕਿੰਨੇ ਲਈਆਂ?
ਸੰਦੀਪ ਜੀ, ਛੇ ਝੋਟੀਆਂ ਲਈਆਂ ਵਾ।
ਹਾਂਜੀ।
ਪਹਿਲਾਂ ਤੇ ਆਪਾਂ ਸੋਚਿਆ ਚਲ ਇੱਥੋਂ ਲਾਗੋਂ ਚੱਲਦਾ ਜਾਂਦਾ ਵਾ, ਹੁਣ ਸੋਚਿਆ ਵੀ ਆਪਣੇ ਭਰਾਵਾਂ ਨਾਲ ਰਲੀਏ, ਆਪਾਂ ਵੀ ਹਰਿਆਣੇ ਤੋਂ ਲਿਆ ਕੇ ਮਾਲ ਵੇਚੀਏ।
ਹਾਂਜੀ, ਬਿਲਕੁਲ ਬਿਲਕੁਲ। ਨਹੀਂ ਚਾਹੀਦਾ ਬਾਈ, ਚਾਹੀਦਾ
ਛੇ ਝੋਟੀਆਂ ਲਈਆਂ ਬਹੁਤ ਵੱਡੀਆਂ, ਸਿਰਾ ਝੋਟੀਆਂ, ਤੇ ਹੁਣ ਤੁਹਾਨੂੰ ਹਰ ਹਫ਼ਤੇ ਵਿੱਚ ਅੱਠ ਤੋਂ ਦਸ ਮੱਝਾਂ ਹਰਿਆਣੇ ਦੀਆਂ ਮਿਲਿਆ ਕਰਨ।
ਬਿਲਕੁਲ ਜੀ। ਅੱਛਾ ਜੀ। ਉਹ ਹੁਣ ਮਾਲਵਾ ਗੁੰਜੂ ਹੁਣ।
ਹੁਣ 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 ਤਾਂ ਹੀ ਦੱਸਿਆ ਜਾਂਦੇ ਜਾਂਦੇ ਤੁਹਾਡੇ ਵੀ ਦਰਸ਼ਨ ਹੋਇਆ ਕਰਨਗੇ, ਆਉਂਦੇ ਜਾਂਦੇ ਦੂਜੇ ਤੀਜੇ ਦਿਨ।
ਲੈ ਚਲੋ ਚਲੋ ਵਧੀਆ, ਇੱਥੋਂ ਹੀ ਲੰਘਣਾ ਮੇਰੇ ਪਿੰਡ ਤੋਂ ਵੀ, ਜਿੱਧਰ ਮਰਜ਼ੀ ਜਾਓ ਯਾਰ।
ਇਹੋ ਤੇਰੇ ਪਿੰਡ ਥਾਣੀ ਲੰਘਣਾ ਵਾ, ਐਂਦੀ ਜਾਈਏ ਐਂਦੀ ਜਾਈਏ ਲੰਘਣਾ ਤੇਰੇ ਪਿੰਡ ਥਾਣੀ ਹੈਗਾ ਵਾ।
ਚੰਗੀ ਝੋਟੀ ਨਹੀਂ ਹੈ ਬਾਈ ਟੌਪ ਤੋਂ।
ਚੰਗੀਆਂ ਟੌਪ ਟੌਪ ਦੀਆਂ, ਇੱਕ ਐਮ ਉਨੱਤੀ ਦੀ ਝੋਟੀ ਅੱਜ ਹੀ ਸੂਈ ਸੀ, ਬਹੁਤਾ ਸਿਰਾ, ਕਿਉਂਕਿ ਹੋਰ ਵੀ ਮੇਰੇ ਵੀਰ ਬਹੁਤ ਮਤਲਬ ਝੋਟੀਆਂ ਚੰਗੀਆਂ ਤੋਂ ਚੰਗੀਆਂ ਪਾਉਂਦਾ ਵਾ, ਪਰ ਉਹ ਸਾਰਿਆਂ ਦਾ ਸਿਰਾ ਹੋਊ, ਸਿਰਾ ਹੋਊਗੀ, ਸਿਰਾ ਇੱਕ ਸਿਰਾ ਹੀ ਆ ਸਾਰਿਆਂ ਦਾ, ਬਹੁਤ ਵੱਡੀ।
ਹਾਂ ਅੱਛਾ ਜੀ। ਹਾਂਜੀ ਹਾਂਜੀ। ਸਿਰਾ ਹੀ ਹੋਊ, ਮੈਂ ਸਿਰਾ ਹੀ ਕੱਟ ਕੇ ਲੈ ਕੇ ਆਂਦਾ ਵੱਡੀਆਂ ਝੋਟੀਆਂ। ਵਾਹ ਜੀ
ਇਹ ਆ ਵੀ ਹੁਣ ਬਾਕੀ ਪਰਮਾਤਮਾ ਦੀ ਕਿਰਪਾ ਘਰ ਜਾ ਕੇ ਜੋ ਮਾਲ ਚੰਗਾ ਮਾੜਾ ਨਿਕਲਦਾ ਹਨਾ, ਉੱਥੇ ਚੰਗੇ ਤੋਂ ਚੰਗਾ ਹੀ ਲਿਆ, ਚੰਗੇ ਤੋਂ ਚੰਗਾ ਹੀ ਲਿਆ।
ਵਾਹ ਜੀ ਵਾਹ, ਬਿਲਕੁਲ ਬਿਲਕੁਲ ਜੀ, ਬਿਲਕੁਲ ਚੰਗੇ ਚੰਗੇ। ਹਾਂ ਨਹੀਂ ਚਲੋ ਇਹ ਹਰਿਆਣਾ ਕਿਹੜਾ ਬਹੁਤ ਹੀ ਕੰਮ ਇਹਦੇ ਵੀਜ਼ਾ ਲਵਾਉਣਾ ਪੈਣਾ ਕਿ ਨਹੀਂ।
ਹਾਂ ਬਸ ਉਹ ਹਰਿਆਣਾ ਦਾ ਕਿਹੜਾ ਵੀ ਜਲ ਪਾਉਣਾ ਪੈਂਦਾ ਵਾ, ਜਿਹੜਾ ਮਰਜ਼ੀ ਮੇਰਾ ਵੀਰ ਪੈਸੇ ਜੇਬ ਚ ਪਾਓ ਤੇ ਲੈ ਤੁਰ ਪਓ, ਠੀਕ ਆ ਨਾ।
ਆ ਲੈ ਕੇ ਜਾ।
ਤੇ ਅੱਗੇ ਤੇ ਬੈਠੇ ਹੀ ਆ, ਆਂਦੀ ਆਓ ਜਿੰਨੀਆਂ ਮਰਜ਼ੀ ਲਓ, ਹੈ ਕਿ ਨਹੀਂ?
ਬਿਲਕੁਲ ਜੀ ਬਿਲਕੁਲ ਬਿਲਕੁਲ। ਆਓ ਜਿੰਨੇ ਮਰਜ਼ੀ ਲੈ ਲਓ, ਨਾਲੇ ਅੰਦਰ ਸੂਆ ਪਿਆ ਕਿ ਨਹੀਂ ਜੀ,
ਸੂਆ ਪਿਆ ਵਾ, ਮਤਲਬ ਕੀ ਗੱਲ ਆ, ਹਰ ਥਾਂ ਹਰ ਬੰਦੇ ਨੂੰ ਪੈਸਾ ਚਾਹੀਦਾ ਆ।
ਪੈਸੇ ਚਾਹੀਦਾ। ਬਿਲਕੁਲ ਬਿਲਕੁਲ।
ਹਾਂ ਇਹ ਕਰਕੇ ਹੁਣ ਮਾਲ ਤੁਹਾਨੂੰ ਬਹੁਤ ਮਿਲਿਆ ਕਰੂ ਹਰਿਆਣੇ ਦਾ।
ਬਸ ਜੀ ਬਸ ਬਸ ਬਸ।
ਹਾਂ ਬਸ ਇਹੋ ਬਹੁਤ ਆ।
ਹੁਣ ਬਾਕੀ ਮੰਗਲ ਬੁੱਧਵਾਰ ਤੱਕ ਬਾਈ ਹੋਣੀ ਮਤਲਬ ਕਿ ਮਾਲ ਹਰਿਆਣਾ ਹੀ ਹੁਣ ਝੋਟੀਆਂ ਆਉਣਗੇ।
ਹਾਂਜੀ, ਮੰਗਲ ਨੂੰ ਬੁੱਧਵਾਰ ਨੂੰ ਜਿੰਨਾ ਮਰਜ਼ੀ ਆ ਕੇ ਮਾਲਵਾ ਦਾ ਹਰਿਆਣੇ ਦਾ ਮਾਲ ਜਿੰਨਾ ਮਰਜ਼ੀ ਨੀਲੀ ਦਾ ਲੋਕਲ ਵੀ ਦਊਂਗਾ, ਜਰਸੀ ਗਾਂ ਵੀ ਟੌਪ ਟੌਪ ਦੀ ਦਊਂਗਾ।
ਇਹ ਨਹੀਂ ਗੱਲ ਕਿ ਲੋਕਾਂ ਨੂੰ ਵੀ ਮਿਲਿਆ ਕਰਨ ਲੱਗੀਆਂ ਹਨਾ ਬਾਈ ਜੀ।
ਇਹ ਨਹੀਂ ਵੀ ਮੈਂ ਹਰਿਆਣਾ ਬੰਦ ਮਤਲਬ ਚਾਲੂ ਕਰਤਾ ਵਾ ਤੇ ਲੋਕਲ ਜਿਹੜਾ ਵਾ ਉਹ ਬੰਦ ਕਰ ਦੂੰਗਾ, ਲੋਕਲ ਨੂੰ ਵੀ ਓਨਾ ਹੀ ਸਤਿਕਾਰ ਦਊਂਗਾ, ਜਰਸੀ ਗਾਂ ਨੂੰ ਵੀ ਓਨਾ ਹੀ ਸਤਿਕਾਰ ਦਊਂਗਾ।
ਹਾਂ ਹਾਂਜੀ ਹਾਂ ਬਸ ਬਿਲਕੁਲ ਜੀ।
ਤੁਹਾਨੂੰ ਮੇਰੇ ਘਰ ਵਿੱਚ ਹਰ ਸੌਦਾ ਮਿਲੂਗਾ, ਠੀਕ ਆ ਨਾ।
ਬਸ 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 ਬਿਲਕੁਲ
ਮੇਰੀ ਦੁਕਾਨ ਜਿਹੜੀ ਹੋਊਗੀ ਨਾ, ਹਰ ਚੀਜ਼ ਹਰ ਚੀਜ਼, ਮੈਂ ਲਓ ਗਾਂ ਦੇਸੀ ਲਓ, ਹਰਿਆਣੇ ਦੀ ਲਓ, ਜਰਸੀ ਲਓ, ਜਿਹੜੀ ਮਰਜ਼ੀ ਨਸਲ ਤੁਸੀਂ ਲੈ ਸਕਦੇ ਆ।
ਸਾਰਾ ਕੁਝ। ਬਸ ਜੀ ਬਸ ਬਸ ਬਿਲਕੁਲ।
ਸਾਰਿਆਂ ਨੂੰ ਸਤਿਕਾਰ ਬਰਾਬਰ ਹੀ ਮਿਲੂਗਾ, ਸਿਰਫ ਮੁੱਲ ਵਿੱਚ ਹੀ ਹੋਣਾ ਇੱਧਰ ਤੇ ਐ ਉਹ ਤਾਂ ਹੈ ਨਾ ਹੀ ਹੈ ਨਾ।
ਹਾਂ ਉਹਦਾ ਫਰਕ ਪੈਣਾ ਹੈ ਬਾਈ ਜੀ ਬਿਲਕੁਲ।
ਜਿੰਨਾ ਗੁੜ ਪਾਵਾਂਗੇ ਓਨਾ ਹੀ ਮਿੱਠਾ, ਜਿੰਨਾ ਗੁੜ ਪਾਵਾਂਗੇ ਓਨਾ ਮਿੱਠਾ।
ਉਹ ਉਹਦਾ ਮਿੱਠਾ ਹੋਣਾ ਹੀ ਹੈ ਬਿਲਕੁਲ ਜੀ
ਇਹ ਨਹੀਂ ਮੇਰੇ ਕੋਲੋਂ ਕੋਈ ਮੁੜ ਕੇ ਜਾਊਗਾ, ਮੁੜ ਨਹੀਂ ਦਿੰਦੇ।
ਬਿਲਕੁਲ। ਮੁੜਨ ਨਹੀਂ ਦਿੰਦੇ ਜੀ,
ਜਿਵੇਂ ਦਾ ਕਹੇ ਪੈਸਾ ਖਰਚਣਾ ਹੋਊਗਾ ਉਵੇਂ ਦਾ ਮਾਲ ਉਹਨੂੰ ਮਿਲੇ।
ਮਿਲੇ ਮਿਲਿਆ ਕੋਈ।
ਹਾਂਜੀ ਹਾਂਜੀ ਠੀਕ ਆ, ਸਾਰਿਆਂ ਨੂੰ।
ਚਲੋ ਠੀਕ ਹੈ ਜੀ ਫਿਰ।